ਅਸੀਂ ਉੱਤਲ ਦਰਪਣ ਦੇ ਵੱਖ-ਵੱਖ ਪ੍ਰਤੀਬਿੰਬ ਕਿਸ ਤਰ੍ਹਾਂ ਬਣਦੇ ਨੇ, ਉਸ ਨੂੰ ਸਿੱਖਾਂਗੇ। ਜਿਵੇਂ ਕਿ ਤੁਹਾਨੂੰ ਇਸ ਦੇ ਵਿੱਚ ਸਭ ਤੋਂ ਪਹਿਲਾਂ ਲੈਂਸ ਹੋਲਡਰ ਜਾਂ ਦਰਪਣ ਹੋਲਡਰ ਦਿਖਾਇਆ ਗਿਆ, ਜਿਹਦੇ ਉੱਪਰ ਆਪਾਂ ਲੈਂਸ ਜਾਂ ਦਰਪਣ ਨੂੰ ਰੱਖਦੇ ਹਾਂ। ਤੇ ਉਸ ਤੋਂ ਬਾਅਦ ਜਿਵੇਂ ਕਿ ਤੁਸੀਂ ਇਹ ਮੋਮਬੱਤੀ ਦੇਖ ਰਹੇ ਹੋ, ਇਹ ਆਬਜੈਕਟ ਹੈ ਜਿਸ ਦਾ ਪ੍ਰਤੀਬਿੰਬ ਵਸਤੂ ਦੇ ਲੈਂਸ ਦੇ ਦੂਸਰੇ ਪਾਸੇ ਬਣੇਗੀ, ਮਤਲਬ ਪਰਲੀ ਸਾਈਡ ਤੇ ਬਣੇਗੀ। ਇੱਕ ਗੱਲ ਦਾ ਧਿਆਨ ਦੇਣਾ ਬੇਟਾ, ਜਦੋਂ ਆਪਾਂ ਇੱਥੇ ਦਰਪਣ ਦੀ ਵਰਤੋਂ ਕਰਦੇ ਹਾਂ ਤਾਂ ਜਿਹੜਾ ਵਸਤੂ ਦਾ ਪ੍ਰਤੀਬਿੰਬ ਹੈ ਉਹ ਇੱਧਰਲੀ ਸਾਈਡ ਤੇ ਹੀ ਬਣਦਾ ਹੈ, ਲੇਕਿਨ ਜਦੋਂ ਆਪਾਂ ਲੈਂਸ ਦੀ ਵਰਤੋਂ ਕਰਦੇ ਹਾਂ, ਵਸਤੂ ਦਾ ਪ੍ਰਤੀਬਿੰਬ ਪਰਲੀ ਸਾਈਡ ਤੇ ਬਣਦਾ ਹੈ। ਆਓ ਹੁਣ ਇਹਦਾ ਪਹਿਲਾ ਕੇਸ ਦੇਖਦੇ ਹਾਂ। ਜਿਵੇਂ ਕਿ ਪਹਿਲਾ ਕੇਸ ਹੈਗਾ ਵਸਤੂ ਜਦੋਂ ਅਨੰਤ ਤੇ ਹੁੰਦੀ ਹੈ। ਜਦੋਂ ਵਸਤੂ ਅਨੰਤ ਤੇ ਹੁੰਦੀ ਹੈ ਤਾਂ ਵਸਤੂ ਦਾ ਪ੍ਰਤੀਬਿੰਬ ਕਿਸ ਤਰ੍ਹਾਂ ਬਣਦਾ ਹੈ ਤੇ ਕਿਸ ਪ੍ਰਕਾਰ ਦਾ ਬਣਦਾ ਹੈ। ਜਿਵੇਂ ਕਿ ਮੈਂ ਵਸਤੂ ਨੂੰ ਬਹੁਤ ਹੀ ਦੂਰ ਲੈ ਕੇ ਜਾ ਰਿਹਾ, ਤਾਂ ਹੁਣ ਆਪਾਂ ਉਹਦੀ ਪਰਲੀ ਸਾਈਡ ਤੇ ਦੇਖਾਂਗੇ ਕਿ ਆਪਣੇ ਕੋਲ ਜਿਹੜਾ ਇਹਦਾ ਪ੍ਰਤੀਬਿੰਬ ਹੈਗਾ, ਤੁਸੀਂ ਹੁਣ ਆਹ ਦੇਖੋ, ਇਹ ਪ੍ਰਤੀਬਿੰਬ ਬਹੁਤ ਹੀ ਛੋਟਾ ਬਣਦਾ ਪਿਆ ਆਪਣੇ ਕੋਲੇ ਤੇ ਇਹ ਬਿੰਦੂ ਦੇ ਆਕਾਰ ਦਾ ਹੈ। ਇਹ ਵਾਸਤਵਿਕ ਅਤੇ ਉਲਟਾ ਬਣਦਾ ਪਿਆ। ਜਿਵੇਂ ਕਿ ਤੁਸੀਂ ਇਸ ਦੇ ਵਿੱਚ ਇਸ ਨੂੰ ਦੇਖ ਰਹੇ ਹੋ, ਇਹ ਬਿੰਦੂ ਦੇ ਆਕਾਰ ਦਾ, ਵਸਤੂ ਆਪਣੇ ਕੋਲੇ ਬਹੁਤ ਜ਼ਿਆਦਾ ਦੂਰ ਪਈ ਹੈ। ਹੁਣ ਦੂਸਰਾ ਕੇਸ ਆਪਾਂ ਡਿਸਕਸ ਕਰਾਂਗੇ। ਇਸ ਦਾ ਮਤਲਬ ਹੈ ਇਸ ਲੈਂਸ ਦੀ ਫੋਕਸ ਦੂਰੀ ਕਿੰਨੀ ਹੈ? 23 ਸੈਂਟੀਮੀਟਰ। ਹੁਣ 23 ਸੈਂਟੀਮੀਟਰ ਨੂੰ ਆਪਾਂ 2 ਨਾਲ ਗੁਣਾ ਕਰ ਦਾਂਗੇ, ਕਿਉਂਕਿ ਆਪਣੇ ਕੋਲ ਦੂਸਰਾ ਕੇਸ ਕੀ ਹੈ? 2F ਤੋਂ ਪਰੇ। 2 ਮਲਟੀਪਲਾਈ ਬਾਈ 23 ਕਿੰਨਾ ਆ ਜਾਏਗਾ? 46। ਹੁਣ ਇਹਦਾ ਮਤਲਬ ਹੈ ਆਪਾਂ ਇਸ ਚਲਦੀ ਹੋਈ ਮੋਮਬੱਤੀ ਨੂੰ 46 ਸੈਂਟੀਮੀਟਰ ਤੋਂ ਪਰਾਂ ਰੱਖਾਂਗੇ, ਅਰਥਾਤ ਇਹਨੂੰ ਅਨੰਤ ਤੋਂ ਥੋੜਾ ਇੱਥੇ ਲੈ ਕੇ ਆਵਾਂਗੇ, ਜਿਵੇਂ ਇੱਥੇ। ਜਿਵੇਂ ਤੁਸੀਂ ਦੇਖੋਗੇ, ਵਸਤੂ ਦਾ ਜਿਹੜਾ ਪ੍ਰਤੀਬਿੰਬ ਹੋਏਗਾ, ਹੁਣ ਆਪਣੇ ਕੋਲੇ ਕਿੰਨਾ ਬਣਦਾ ਪਿਆ? ਛੋਟਾ ਬਣਦਾ ਪਿਆ, ਲੇਕਿਨ ਵਾਸਤਵਿਕ ਅਤੇ ਉਲਟਾ ਬਣਦਾ ਪਿਆ। ਪਹਿਲੇ ਕੇਸ ਦੇ ਵਿੱਚ ਕੀ ਸੀ? ਜਦੋਂ ਆਪਣੇ ਕੋਲੇ ਵਸਤੂ ਅਨੰਤ ਤੇ ਸੀ, ਉਹ ਬਿੰਦੂ ਦੇ ਆਕਾਰ ਦਾ ਬਣਦਾ ਪਿਆ ਸੀ। ਲੇਕਿਨ ਜਦੋਂ ਹੁਣ ਆਪਣੇ ਕੋਲੇ ਵਸਤੂ 46 ਸੈਂਟੀਮੀਟਰ ਤੋਂ ਪਰਾਂ ਹੈ, ਤਾਂ ਆਪਣੇ ਕੋਲੇ ਜਿਹੜਾ ਪ੍ਰਤੀਬਿੰਬ ਹੈਗਾ, ਉਹ 23 ਅਤੇ 46 ਦੋਵਾਂ ਦੇ ਵਿਚਕਾਰ ਬਣਦਾ ਪਿਆ ਤੇ ਵਸਤੂ ਦਾ ਪ੍ਰਤੀਬਿੰਬ ਛੋਟਾ ਅਤੇ ਉਲਟਾ ਬਣਦਾ ਪਿਆ। ਬੇਟਾ, ਪਤਾ ਲੱਗ ਰਿਹਾ? ਤੁਸੀਂ ਦੇਖ ਰਹੇ ਹੋ, ਸਮਝ ਆ ਰਹੀ ਹੈ ਨਾ?
ਜੀ।
ਹੁਣ ਤੀਸਰਾ ਕੇਸ ਦੇਖਦੇ ਹਾਂ। ਹੁਣ ਜਦੋਂ ਵਸਤੂ ਨੂੰ ਆਪਾਂ 46 ਸੈਂਟੀਮੀਟਰ ਤੇ ਰੱਖੀਏ, 46 ਸੈਂਟੀਮੀਟਰ ਤੇ, ਅਰਥਾਤ 2F1 ਤੇ, ਹੁਣ ਇਸ ਕੇਸ ਦੇ ਵਿੱਚ ਕੀ ਹੋਏਗਾ? ਵਸਤੂ ਦਾ ਪ੍ਰਤੀਬਿੰਬ ਆਪਣੇ ਕੋਲੇ ਜਿੰਨੀ ਆਪਣੇ ਕੋਲੇ ਲਾਟ ਹੁੰਦੀ ਹੈ, ਆਪਣੇ ਕੋਲੇ ਓਨਾ ਹੀ ਬਣਦਾ ਹੈ। ਤੁਸੀਂ ਦੇਖ ਰਹੇ ਹੋ ਕਿ ਵਸਤੂ ਦਾ ਪ੍ਰਤੀਬਿੰਬ ਆਪਣੇ ਕੋਲੇ ਤੁਸੀਂ ਆ ਦੇਖ ਰਹੇ ਹੋ, ਜਿੰਨਾ ਵਸਤੂ ਦਾ ਸਾਈਜ਼ ਹੁੰਦਾ ਹੈ, ਉਨੇ ਸਾਈਜ਼ ਦਾ ਵਸਤੂ ਦਾ ਪ੍ਰਤੀਬਿੰਬ ਬਣਦਾ ਹੈ, ਵਾਸਤਵਿਕ ਬਣਦਾ ਹੈ ਅਤੇ ਉਲਟਾ ਬਣਦਾ ਹੈ। ਇਹ ਤੀਸਰਾ ਕੇਸ ਸੀ, ਜਦੋਂ ਵਸਤੂ ਨੂੰ ਉਹਦੀ ਦੁੱਗਣੀ ਫੋਕਸ ਦੂਰੀ ਤੇ ਰੱਖਿਆ ਜਾਂਦਾ ਹੈ, ਅਰਥਾਤ 46 ਸੈਂਟੀਮੀਟਰ ਤੇ ਰੱਖਿਆ ਹੈ, ਤਾਂ ਵਸਤੂ ਦਾ ਜਿਹੜਾ ਪ੍ਰਤੀਬਿੰਬ ਹੋਏਗਾ, ਇਹ 46 ਸੈਂਟੀਮੀਟਰ ਤੇ ਹੀ ਬਣਦਾ ਪਿਆ ਹੈ, ਜਿੰਨਾ ਵਸਤੂ ਦਾ ਸਾਈਜ਼ ਹੈ, ਲੇਕਿਨ ਵਾਸਤਵਿਕ ਅਤੇ ਉਲਟਾ ਬਣਦਾ ਪਿਆ। ਹੁਣ ਚੌਥੇ ਕੇਸ ਵੱਲ ਜਾਂਦੇ ਹਾਂ। ਹੁਣ ਜਦੋਂ ਵਸਤੂ ਨੂੰ ਆਪਾਂ 23 ਸੈਂਟੀਮੀਟਰ ਅਤੇ 46 ਸੈਂਟੀਮੀਟਰ ਦੇ ਵਿਚਕਾਰ ਰੱਖਾਂਗੇ। ਹੁਣ ਜਿਵੇਂ ਕਿ ਮੈਂ ਵਸਤੂ ਨੂੰ ਹੁਣ ਇੱਥੇ ਕਰਤਾ, ਹੁਣ ਇਹ ਜਿਹੜੀ ਹੈਗੀ ਹੈ 23 ਅਤੇ 46 ਸੈਂਟੀਮੀਟਰ ਦੇ ਵਿਚਕਾਰ ਹੈ। ਹੁਣ ਆਪਣੇ ਕੋਲੇ ਜਿਹੜਾ ਵਸਤੂ ਦਾ ਪ੍ਰਤੀਬਿੰਬ ਹੋਏਗਾ, ਤੁਸੀਂ ਦੇਖੋਗੇ ਕਿ ਆਪਣੇ ਕੋਲੇ ਉਹ ਕੀ ਹੈ, ਵੱਡਾ ਹੋ ਗਿਆ। ਇਹ ਦੂਸਰੇ ਕੇਸ ਦਾ ਉਲਟਾ ਹੈ। ਜਦੋਂ ਵਸਤੂ ਆਪਣੇ ਕੋਲੇ 2F ਤੋਂ ਪਰੇ ਸੀ ਤਾਂ ਪ੍ਰਤੀਬਿੰਬ 23 ਅਤੇ 46 ਸੈਂਟੀਮੀਟਰ ਵਿਚਕਾਰ ਬਣਿਆ ਸੀ। ਜਦੋਂ ਵਸਤੂ ਆਪਣੇ ਕੋਲੇ 23 ਅਤੇ 46 ਸੈਂਟੀਮੀਟਰ ਦੇ ਵਿਚਕਾਰ ਹੈ ਤਾਂ ਵਸਤੂ ਦਾ ਪ੍ਰਤੀਬਿੰਬ 2F ਤੋਂ ਪਰੇ, ਅਰਥਾਤ 46 ਸੈਂਟੀਮੀਟਰ ਤੇ ਬਣਦਾ ਪਿਆ ਹੈ, ਤਾਂ ਉਹ ਕੀ ਹੈ? ਵੱਡਾ ਬਣਦਾ ਪਿਆ ਹੈ, ਵਾਸਤਵਿਕ ਅਤੇ ਉਲਟਾ ਬਣਦਾ ਪਿਆ ਹੈ। ਹੁਣ ਪੰਜਵਾਂ ਕੇਸ, ਆਪਾਂ ਜਦੋਂ ਵਸਤੂ ਨੂੰ ਉਹਦੀ ਫੋਕਸ ਦੂਰੀ ਉੱਤੇ ਰੱਖਾਂਗੇ, ਅਰਥਾਤ 23 ਸੈਂਟੀਮੀਟਰ ਤੇ ਰੱਖਾਂਗੇ, ਤੁਸੀਂ ਦੇਖੋਗੇ ਕਿ ਇਸ ਵਸਤੂ ਦਾ ਜਿਹੜਾ ਆਪਣੇ ਕੋਲ ਆ ਦੇਖੋ, ਵਸਤੂ ਦਾ ਪ੍ਰਤੀਬਿੰਬ, ਆ ਬਲਦੀ ਹੋਈ ਲਾਟ ਦਾ ਪ੍ਰਤੀਬਿੰਬ ਕਿਸ ਤਰ੍ਹਾਂ ਕਾਫੀ ਵੱਡਾ ਬਣ ਰਿਹਾ, ਵਾਸਤਵਿਕ ਅਤੇ ਉਲਟਾ ਬਣਦਾ ਪਿਆ। ਇਹਦਾ ਮਤਲਬ ਹੈ ਜਦੋਂ ਹੁਣ ਇਹ ਪਹਿਲੇ ਕੇਸ ਦਾ ਉਲਟਾ ਹੈ। ਪਹਿਲੇ ਕੇਸ ਦੇ ਵਿੱਚ ਕੀ ਸੀ? ਜਦੋਂ ਆਪਣੇ ਕੋਲੇ ਵਸਤੂ ਅਨੰਤ ਤੇ ਸੀ, ਜਿਹੜਾ ਆਪਣੇ ਕੋਲੇ ਵਸਤੂ ਦਾ ਪ੍ਰਤੀਬਿੰਬ ਬਣਦਾ ਪਿਆ ਸੀ, ਉਹ ਬਿੰਦੂ ਦੇ ਆਕਾਰ ਦਾ ਬਣਦਾ ਪਿਆ ਸੀ। ਹੁਣ ਇਸ ਕੇਸ ਦੇ ਵਿੱਚ ਕੀ ਹੈ? ਜਦੋਂ ਵਸਤੂ ਨੂੰ ਫੋਕਸ ਦੂਰੀ ਤੇ ਰੱਖਿਆ ਜਾਂਦਾ, ਉਹਦੀ ਫੋਕਸ ਦੂਰੀ ਤੇ ਰੱਖਿਆ ਜਾਂਦਾ ਹੈ, ਤਾਂ ਆਪਣੇ ਕੋਲੇ ਜਿਹੜਾ ਵਸਤੂ ਦਾ ਪ੍ਰਤੀਬਿੰਬ ਬਣਦਾ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਵਾਸਤਵਿਕ ਬਣਦਾ ਪਿਆ, ਉਲਟਾ ਬਣਦਾ ਪਿਆ ਤੇ ਨਾਲ ਵੱਡਾ ਬਣਦਾ ਪਿਆ। ਹੁਣ ਇਹਨਾਂ ਪੰਜ ਕੇਸਾਂ ਦੇ ਵਿੱਚ ਆਪਣੇ ਕੋਲੇ ਕੀ ਹੋਇਆ ਸੀ? ਵਸਤੂ ਦਾ ਜਿਹੜਾ ਪ੍ਰਤੀਬਿੰਬ ਸੀ, ਉਹ ਵਾਸਤਵਿਕ ਅਤੇ ਉਲਟਾ ਬਣਦਾ ਪਿਆ ਸੀ। ਹੁਣ ਆਪਾਂ ਦੇਖਦੇ ਹਾਂ ਕਿ ਜਦੋਂ ਵਸਤੂ ਨੂੰ ਫੋਕਸ ਦੂਰੀ ਤੋਂ ਅੱਗੇ ਲੈ ਕੇ ਜਾਇਆ ਜਾਂਦਾ ਹੈ। ਹੁਣ ਦੇਖੋ ਸਾਹਮਣੇ, ਤੁਹਾਨੂੰ ਕੀ ਇਸ ਵਸਤੂ ਦਾ ਪ੍ਰੋਪਰ ਜਿਹੜਾ ਪ੍ਰਤੀਬਿੰਬ ਹੈ ਦਿਖਾਈ ਦੇ ਰਿਹਾ ਹੈ? ਉਹ ਪਰਦੇ ਤੇ ਨਹੀਂ ਆ ਰਿਹਾ। ਜੇਕਰ ਤੁਸੀਂ ਇਹਦੇ ਵਿੱਚ ਦੇਖੋਗੇ, ਕੈਮਰੇ ਦੇ ਵਿੱਚ ਦੇਖੋਗੇ, ਇੱਥੇ ਦੇਖੋਗੇ, ਤਾਂ ਆਪਣੇ ਕੋਲੇ ਜਿਹੜਾ ਵਸਤੂ ਦਾ ਪ੍ਰਤੀਬਿੰਬ ਹੈਗਾ, ਆਭਾਸੀ ਤੇ ਸਿੱਧਾ ਬਣਦਾ ਪਿਆ ਹੈ ਆਪਣੇ ਕੋਲੇ, ਹੁਣ ਦੇਖੋ, ਮੈਂ ਕਾਫੀ ਕਲੋਜ਼ ਲੈ ਗਿਆ, ਹੁਣ ਨਹੀਂ ਆ ਰਿਹਾ। ਤਾਂ ਹੁਣ ਆਪਣੇ ਕੋਲੇ ਕੈਮਰੇ ਚੈੱਕ ਕਰੀ ਬੇਟਾ, ਵਸਤੂ ਦਾ ਜਿਹੜਾ ਪ੍ਰਤੀਬਿੰਬ ਹੈਗਾ ਉਹ ਨਹੀਂ ਬਣਦਾ ਪਿਆ, ਵਾਸਤਵਿਕ ਅਤੇ ਉਲਟਾ ਨਹੀਂ ਬਣਦਾ ਪਿਆ। ਹੁਣ ਵਸਤੂ ਦਾ ਜਿਹੜਾ ਪ੍ਰਤੀਬਿੰਬ ਹੈ ਆਭਾਸੀ ਅਤੇ ਸਿੱਧਾ ਬਣਦਾ ਪਿਆ। ਬੇਟਾ, ਇਹਦੇ ਵਿੱਚ ਦੇਖਣ ਦੀ ਕੋਸ਼ਿਸ਼ ਕਰੋ। ਤੁਸੀਂ ਦੇਖੋਗੇ ਕਿ ਆਪਣੇ ਕੋਲੇ ਲੈਂਸ ਦੇ ਵਿੱਚ ਆਪਣੇ ਕੋਲ ਜਿਹੜਾ ਪ੍ਰਤੀਬਿੰਬ ਬਣਦਾ ਪਿਆ ਉਹ ਵੱਡਾ ਬਣਦਾ ਪਿਆ ਹੋਏਗਾ ਅਤੇ ਆਭਾਸੀ ਅਤੇ ਸਿੱਧਾ ਹੋਏਗਾ।